ਪਠਾਨਕੋਟ ਜੁਗਿਆਲ ਰੋਡ ਤੇ ਇੱਕ ਵੱਡਾ ਹਾਦਸਾ ਵਾਪਰਨੋਂ ਉਸ ਸਮੇਂ ਬਚ ਗਿਆ, ਜਦੋਂ ਸੀਮੈਂਟ ਨਾਲ ਭਰਿਆ ਇੱਕ ਟਰਾਲਾ ਜ਼ਮੀਨ 'ਚ ਧੱਸ ਗਿਆ। ਮਾਮਲੇ ਸੰਬੰਧੀ ਜਦੋਂ ਡਰਾਈਵਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹ ਇੱਕ ਸਟੋਰ ਤੇ ਗੱਡੀ ਖਾਲੀ ਕਰਨ ਆਏ ਸਨ, ਤਾਂ ਦੁਕਾਨ ਦੇ ਮਾਲਕ ਵੱਲੋਂ ਇੱਥੇ ਹੀ ਗੱਡੀ ਮੋੜਨ ਦੇ ਲਈ ਕਿਹਾ ਗਿਆ। ਜਦੋਂ ਕਿ ਬਾਰਿਸ਼ ਚੱਲ ਰਹੀ ਸੀ ਤਾਂ ਡਰਾਈਵਰ ਨੇ ਮਨਾ ਕਰ ਦਿੱਤਾ, ਪਰ ਮਾਲਕ ਨੇ ਕਿਹਾ ਕਿ ਗੱਡੀ ਇੱਥੇ ਹੀ ਖਾਲੀ ਕਰਨੀ ਪਵੇਗੀ, ਜਿਸ ਕਰਕੇ ਉਸ ਵੱਲੋਂ ਮੋੜ ਕੱਟਣ ਲਈ ਜਦੋਂ ਗੱਡੀ ਮੋੜੀ ਗਈ ਤਾਂ ਗੱਡੀ ਦਾ ਟਾਇਰ ਜ਼ਮੀਨ ਵਿੱਚ ਜਾ ਧਸਿਆ ਅਤੇ ਟਰਾਲਾ ਪਲਟਣੋਂ ਬਚ ਗਿਆ। ਡਰਾਈਵਰ ਨੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਉਕਤ ਸਟੋਰ ਮਾਲਕ ਵੱਲੋਂ ਅੱਗੇ ਵੀ ਡਰਾਈਵਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਡਰਾਈਵਰ ਦੇ ਵੱਲੋਂ ਗੱਡੀ ਦੇ ਮਾਲਕ ਨੂੰ ਫੋਨ ਕਰਕੇ ਬੁਲਾਇਆ ਗਿਆ। ਡਰਾਈਵਰ ਨੇ ਕਿਹਾ ਕਿ ਬਿਨਾਂ ਹਾਈਡਰੋ ਤੋਂ ਇਹ ਗੱਡੀ ਨਹੀਂ ਨਿਕਲਣੀ ਅਤੇ ਮੇਰੇ ਕੋਲ ਓਨੇ ਪੈਸੇ ਵੀ ਨਹੀਂ ਨੇ ਕਿ ਮੈਂ ਹਾਈਡਰੋ ਮੰਗਵਾ ਸਕਾਂ ਅਤੇ ਦੁਕਾਨ ਦੇ ਮਾਲਕ ਵੱਲੋਂ ਵੀ ਪੈਸੇ ਦੇਣ ਤੋਂ ਮਨਾ ਕਰ ਦਿੱਤਾ ਗਿਆ ਹੈ। ਹਾਲਾਂਕਿ ਕਾਫੀ ਲੰਮੇ ਸਮੇਂ ਤੱਕ ਇਹ ਟਰਾਲਾ ਸੜਕ ਤੇ ਫਸਿਆ ਰਿਹਾ, ਜਿਸ ਕਰਕੇ ਜੁਗਿਆਲ ਰੋਡ ਤੇ ਭਾਰੀ ਜਾਮ ਵੀ ਲੱਗਾ ਰਿਹਾ ਤੇ ਗੱਡੀਆਂ ਦੀ ਆਵਾਜਾਈ ਵੀ ਬੰਦ ਹੋ ਗਈ, ਲੰਮੀਆਂ ਕਤਾਰਾਂ ਵੀ ਲੱਗੀਆਂ। ਕੀ ਕੁਝ ਕਹਿਣਾ ਹੈ ਡਰਾਈਵਰ ਦਾ ਤੇ ਨਾਲੇ ਉੱਥੋਂ ਲੰਘ ਰਹੇ ਹੋਰਨਾਂ ਡਰਾਈਵਰਾਂ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬਾਈ, ਇੱਥੇ ਗੱਡੀ ਲੈ ਕੇ ਆਏ ਸੀ, ਵਿਸ਼ਵਕਰਮਾ ਇਹਨਾਂ ਦੀ ਦੁਕਾਨ ਆ ਮਗਰ। ਉਹ ਬਾਈ ਇੱਥੇ ਗੱਡੀਆਂ ਖਾਲੀ ਕਰਾਉਂਦਾ ਆ। ਇਹਦੇ ਪਿਛਲੇ ਗੇੜੇ ਵੀ ਮੈਂ ਗੱਡੀ ਲੈ ਕੇ ਆਇਆ ਸੀ, ਤਿੰਨਾਂ ਚਾਰਾਂ ਦਿਨਾਂ ਬਾਅਦ ਗੱਡੀ ਖਾਲੀ ਕਰਾਉਂਦਾ ਆ। ਠੀਕ ਆ, ਹੁਣ ਗੱਡੀ ਕਹਿੰਦਾ ਮੇਰੇ ਪਲਾਂਟ ਚ ਲਾਓ ਇੱਥੇ। ਇੱਥੇ ਗੱਡੀ ਪਲਾਂਟ ਚ ਲਾਉਣ ਲੱਗੇ ਤੇ ਗੱਡੀ ਖੁੱਭ ਗਈ। ਹੁਣ ਗੱਡੀ ਦੀ ਇਹ ਗੱਲ ਨਹੀਂ ਸੁਣਦਾ, ਮੈਨੂੰ ਕਹਿੰਦਾ ਹੈਡਰ ਲਾ ਕੇ ਗੱਡੀ ਕਢਵਾਓ। ਹੈਡਰ ਵਾਲੇ ਨੇ 3-4 ਹਜ਼ਾਰ ਰੁਪਈਆ ਮੰਗਿਆ। ਹੁਣ ਸਾਡਾ ਥਾਣੇ ਆ ਗੱਡੀ ਇਹ ਲਵਾਈ ਪਲਾਂਟ ਚ ਅਸੀਂ ਆ, ਮੈਂ ਆਪ ਤਾਂ ਨਹੀਂ ਆ ਕੇ ਖੁੱਭ ਹੋਈ। ਇਹਨੇ ਆ ਕੇ ਇੱਥੇ ਗੱਡੀ ਲਵਾ ਕੇ ਆਪ ਗਿਆ ਚਲਾ ਆ। ਹੁਣ ਉਹਦੇ ਕੋਲ ਜਾਣੇ ਫਿਰ ਦੁਬਾਰਾ ਵੀ ਗੱਡੀ ਖਾਲੀ ਕਰਵਾ। ਹੁਣ ਗੱਡੀ ਖਾਲੀ ਕਰਵਾਵੇਗਾ, ਜਦ ਦੀ ਗੱਡੀ ਖਾਲੀ ਕਰਵਾ ਦੇ ਗੱਡੀ ਨਿਕਲ ਜਾਣੀ, ਕੋਈ ਚੱਕਰ ਨਹੀਂ ਇੰਨਾ ਹੈ ਨਹੀਂਗਾ। ਪਰ ਇਹ ਬਾਊ ਨੇ ਪਿਛਲੇ ਚੱਕਰ ਵੀ ਮੈਂ ਆਇਆ ਸੀ, ਉਦੋਂ ਵੀ ਟਾਈਮ ਲਵਾਇਆ। ਦੂਜੇ ਡਰਾਈਵਰ ਵੀ, ਹਰ ਡਰਾਈਵਰ ਆਉਂਦਾ ਤੰਗ ਹੋ ਕੇ ਜਾਂਦਾ ਆ। ਹੈਂ, ਹੁਣ ਮੈਂ ਆਪਦੇ ਮਾਲਕ ਨੂੰ ਫੋਨ ਲਾਇਆ ਵੀ ਗੱਡੀ ਖਾਲੀ ਕਰਵਾਓ ਟਰਾਂਸਪੋਰਟਰ ਨੂੰ ਕਹਿ ਕੇ। ਹੁਣ ਵੇਖੋ ਆਉਂਦਾ ਕਿ ਨਹੀਂ, ਖਾਲੀ ਖੁੱਲੀ ਕਰਵਾਉਣੇ ਆ। ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ? ਗੱਡੀ ਦਾ ਨੁਕਸਾਨ ਆ, ਬਾਲੀ ਦੇ ਮੈਂ ਜ਼ੋਰ ਨਹੀਂ ਲਵਾਇਆ ਗੱਡੀ ਦਾ। ਜੇ ਜ਼ੋਰ ਲਵਾਵਾਂਗੇ ਤਾਂ ਨੁਕਸਾਨ ਕਰੇਗੀ ਗੱਡੀ। ਗੱਡੀ ਪਲਟ ਸਕਦੀ ਹੈ? ਗੱਡੀ ਪਲਟ ਸਕਦੀ, ਗੱਡੀ ਟੇਢੀ ਹੋਈ ਪਈ ਕਿ ਨਾਲ ਦਰਖਤ ਦੇ ਨਾਲ ਲੱਗ ਸਕਦੀ ਹੈ। ਤੇ ਨਾਲੇ ਜਾਮ ਵੇਖੋ ਕਿੰਨਾ ਲੱਗਾ ਆ, ਤੇ ਮੇਰੀ ਗੱਡੀ ਕਰਕੇ ਜਾਮ ਲੱਗਾ ਹੈ। ਗੱਡੀ ਸਾਈਡ ਤੇ ਅੱਧੀ ਗੱਡੀ ਖਾਲੀ ਕਰਵਾ ਦੇਣ ਤੇ ਗੱਡੀ ਨਿਕਲ ਜਾਏਗੀ ਤੇ ਜਾਮ ਨਿਕਲ ਜਾਏਗਾ।
ਭਾਜੀ, ਕੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਰੋਡ ਜਾਮ ਹੋਇਆ।
ਕਾਹਦੇ ਵਾਸਤੇ?
ਟਰਾਲਾ ਬਹਿ ਕੇ ਬੈਕ ਕਰਨ ਲੱਗੇ ਆ।
ਤੇ ਕਿੰਨਾ ਕੁ ਜਾਮ ਲੱਗੇਦਾ?
ਜਾਮ ਤੇ ਬਹੁਤ ਲੱਗਾ, ਸਾਡੇ ਲੱਗਣਾ ਹੀ ਹੁਣ ਜਾਮ।
ਕੀ ਕਹਿਣਾ ਚਾਹੋਗੇ?
ਇਹਨੂੰ ਟਰਾਲਾ ਕਢਾਇਆ ਜਾਏ, ਫਿਰ ਜਾਮ ਖੁੱਲ ਜਾਣਾ।
ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।